ਦੂਰੀਆਂ ਹੀ ਅਹਿਸਾਸ ਕਰਵਾਉਂਦੀਆਂ ਨੇ ਕਿ ਠਰਦੇ ਦਿਲ ਲਈ ਆਪਣਿਆਂ ਦਾ ਨਿੱਘ ਕਿੰਨਾ ਜ਼ਰੂਰੀ ਹੁੰਦਾ ਹੈ। ਕੁਝ ਰਿਸ਼ਤੇ ਗੁੰਝਲਦਾਰ ਪਹੇਲੀਆਂ ਵਰਗੇ ਹੁੰਦੇ ਨੇ, ਸਾਰੀ ਉਮਰ ਸੁਲਝਾਉਂਦਿਆਂ ਦੀ ਹੀ ਬੀਤ ਜਾਂਦੀ ਹੈ। ਜ਼ਿੰਦਗੀ ਵਿੱਚ ਆਏ ਤੂਫਾਨ ਵੀ ਸਾਡੇ ਦੋਸਤ ਹੀ ਹੁੰਦੇ ਨੇ। ਅਸਲ ਵਿੱਚ ਇਹੀ ਲੋਕਾਂ ਦੇ ਅਸਲੀ ਚਿਹਰੇ ਨੰਗੇ ਕਰਦੇ ਨੇ। ਰਿਸ਼ਤਿਆਂ ਵਿੱਚ ਕੀਤਾ ਵਪਾਰ ਭੈੜਾ ਹੈ, ਵਾਰ-ਵਾਰ ਕੀਤਾ ਇਤਬਾਰ ਭੈੜਾ ਹੈ। ਹੋਰਾਂ ਦੀ ਬੁਰਾਈ ਕਰਨ ਵੇਲੇ ਚੇਤਾ ਨਾ ਵਿਸਾਰਿਆ ਕਰੋ ਕਿ ਬੁਰਾਈ ਤੁਹਾਡੇ ਅੰਦਰ ਵੀ ਹੈ ਤੇ ਜ਼ੁਬਾਨ ਲੋਕਾਂ ਕੋਲ ਵੀ ਹੈ। ਕਿਸੇ ਪਲ ਦੀ ਅਹਿਮੀਅਤ ਉਦੋਂ ਤੱਕ ਸਮਝ ਨਹੀਂ ਆਉਂਦੀ ਜਦੋਂ ਤੱਕ ਉਹ ਇੱਕ ਯਾਦ ਨਾ ਬਣ ਜਾਵੇ। ਪਿਆਰ ਵੀ ਅੱਜਕੱਲ੍ਹ ਲੋਕਾਂ ਨੇ ਕਮੀਜ਼ ਦੇ ਪਹਿਲੇ ਬਟਨ ਵਰਗਾ ਕਰ ਲਿਆ ਹੈ। ਜਦੋਂ ਟੁੱਟ ਜਾਵੇ ਉਦੋਂ ਵੀ ਤੰਗ ਹੁੰਦੇ ਨੇ, ਜਦੋਂ ਲੱਗਿਆ ਹੋਇਆ ਹੋਵੇ ਤਾਂ ਗਲਾ ਘੁੱਟਿਆ ਹੋਇਆ ਮਹਿਸੂਸ ਕਰਦੇ ਨੇ। ਗਲਤੀ ਦੀ ਇਹੋ ਮੁਆਫੀ ਹੈ, ਗਲਤੀ ਮੰਨ ਲੈਣਾ ਹੀ ਕਾਫੀ ਹੈ। ਅਜੀਬ ਜਿਹੀ ਖੇਡ ਹੈ, ਜਿਹਦੇ ਕੋਲ ਪੈਸਾ ਹੈ ਉਸ ਨੂੰ ਵੀ ਚਾਹੀਦਾ ਹੈ ਤੇ ਜਿਹਦੇ ਕੋਲ ਨਹੀਂ ਹੈ ਉਸ ਨੂੰ ਵੀ ਚਾਹੀਦਾ ਹੈ। ਉਂਝ ਡਰ ਤਾਂ ਬਥੇਰੇ ਹੁੰਦੇ ਨੇ, ਪਰ ਪਿਓ ਦਾ ਡਰ ਵੱਖਰਾ ਹੀ ਹੁੰਦਾ ਹੈ। ਅਸਲ ਦੋਸਤ ਹੀ ਉਹ ਹੁੰਦਾ ਹੈ ਜੋ ਉਦੋਂ ਆਉਂਦਾ ਹੈ ਜਦੋਂ ਬਾਕੀ ਸਾਰੀ ਦੁਨੀਆ ਛੱਡ ਕੇ ਜਾ ਰਹੀ ਹੋਵੇ। ਬੱਚੇ ਪਾਲਣੇ ਸੌਖੇ ਹੁੰਦੇ, ਔਖੇ ਪਾਲਣੇ ਮਾਪੇ। ਪਿਛਲੀ ਉਮਰੇ ਇਸ ਨੁਕਤੇ ਦੀ ਸਮਝ ਆ ਜਾਂਦੀ ਆਪੇ। ਕੋਈ ਵੀ ਆਪਣੇ ਆਪ ਵਿੱਚ ਸੰਪੂਰਨ ਨਹੀਂ ਹੁੰਦਾ, ਇਸੇ ਲਈ ਪੈਨਸਲ ਨਾਲ ਰਬੜ ਹੁੰਦੀ ਹੈ। ਜਿਹੜੇ ਹਾਦਸੇ ਤੁਹਾਨੂੰ ਅੰਦਰ ਤੱਕ ਝੰਜੋੜ ਦੇਣਗੇ, ਉਹੀ ਤੁਹਾਡੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦੇਣਗੇ। ਬਸ ਤੁਸੀਂ ਸਬਰ ਰੱਖੋ, ਵਕਤ ਕੋਲ ਹਰ ਦਰਦ ਦੀ ਦਵਾ ਹੈ।
ਜੀਭ ਨੂੰ ਇਸ ਤਰ੍ਹਾਂ ਘੁਮਾਓ ਕਿ ਇਸ ਵਿੱਚੋਂ ਸਵਾਰਥ ਨਹੀਂ ਬਲਕਿ ਮੁਹੱਬਤ ਟਪਕੇ। ਖੂਬਸੂਰਤੀ ਗੋਰੇ ਰੰਗ ਦੀ ਮੁਹਤਾਜ ਨਹੀਂ ਹੁੰਦੀ। ਕਿਸੇ ਹੋਰ ਦੇ ਹੋਣ ਤੋਂ ਪਹਿਲਾਂ ਆਪਣੇ ਆਪ ਦੇ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਖੁਦ ਨੂੰ ਲੱਭਣ ਦਾ ਨਹੀਂ, ਖੁਦ ਨੂੰ ਤਰਾਸ਼ਣ ਦਾ ਨਾਮ ਹੈ ਜ਼ਿੰਦਗੀ। ਹੱਸਦੇ ਚਿਹਰੇ ਪਿੱਛੇ ਕੌਣ ਕੀ ਲੁਕੋ ਰਿਹਾ ਹੈ, ਕੋਈ ਨਹੀਂ ਜਾਣਦਾ। ਦਿਲ ਦੇ ਜਜ਼ਬਾਤਾਂ ਦੀ ਰੰਗਤ ਸੱਚਮੁੱਚ ਬੜੀ ਅਜੀਬ ਹੁੰਦੀ ਹੈ। ਜੋ ਕੋਲ ਬੈਠਿਆ ਹੈ ਉਹ ਕੋਲ ਹੀ ਨਹੀਂ ਹੈ। ਅਜਿਹੇ ਸ਼ਬਦ ਜੋ ਰੂਹਾਂ ਰੁਸ਼ਨਾ ਦੇਣ, ਹੀਰੇ ਮੋਤੀਆਂ ਤੋਂ ਵੀ ਕੀਮਤੀ ਹੁੰਦੇ ਨੇ। ਜ਼ਿੰਦਗੀ ਸਾਈਕਲ ਚਲਾਉਣ ਦੇ ਵਾਂਗ ਹੈ। ਆਪਣਾ ਸੰਤੁਲਨ ਬਣਾਈ ਰੱਖਣ ਲਈ ਤੁਹਾਨੂੰ ਚੱਲਦੇ ਹੀ ਰਹਿਣਾ ਪਵੇਗਾ। ਆਪਾ ਜਿੱਤ ਨਾ ਹੋਵੇ ਬੰਦਿਆ, ਦੁਨੀਆ ਜਿੱਤਣੀ ਚਾਹੁੰਦਾ। ਜਿਸ ਫਲ ਤੇਰੀ ਪਿਆਸ ਮਿਟਾਉਣੀ, ਤੂੰ ਉਹ ਬੂਟਾ ਨਹੀਂ ਲਾਉਂਦਾ। ਕਹਿ ਬੈਠਾ ਕਿ ਰੰਗਾਂ ਨਾਲ ਪਿਆਰ ਹੈ ਮੈਨੂੰ, ਫਿਰ ਦੁਨੀਆ ਨੇ ਹਰ ਰੰਗ ਦਿਖਾਇਆ। ਤੁਸੀਂ ਬਸ ਡਰ ਕੇ ਪਿੱਛੇ ਨਾ ਮੁੜਿਓ। ਰਾਹਾਂ ਦੇ ਹਨੇਰੇ ਹੌਸਲਿਆਂ ਦੇ ਸੂਰਜ ਅੱਗੇ ਬਹੁਤੀ ਦੇਰ ਨਹੀਂ ਟਿਕ ਸਕਦੇ। ਬਚਪਨ ਕਮਾਲ ਸੀ, ਜੂੜੀ ਤੇ ਰੁਮਾਲ ਸੀ, ਬੁੱਲੀਆਂ ਤੇ ਹਾਸੇ ਸੀ, ਚਾਅ ਬੇਮਿਸਾਲ ਸੀ, ਬਚਪਨ ਕਮਾਲ ਸੀ। ਦੇਰ ਨਾਲ ਬੋਲਿਆ ਗਿਆ ਸੱਚ ਵੀ ਝੂਠ ਦਾ ਹਮਾਇਤੀ ਹੋ ਨਿਬੜਦਾ ਹੈ। ਆਪਣੇ ਆਪ ਨੂੰ ਜਿੱਤਣਾ ਹੋਰਾਂ ਨੂੰ ਜਿੱਤਣ ਤੋਂ ਵੱਡਾ ਕੰਮ ਹੈ। ਬੰਦਾ ਅਸਮਾਨ ਵਿੱਚ ਤਾਰਿਆਂ ਨੂੰ ਉਦੋਂ ਹੀ ਦੇਖਦਾ ਜਦੋਂ ਜ਼ਮੀਨ ਤੇ ਕੁਝ ਗੁਆਚ ਗਿਆ ਹੋਵੇ। ਗੈਰਾਂ ਤੋਂ ਮਿਲੀ ਹੋਈ ਇੱਜ਼ਤ ਤੇ ਆਪਣਿਆਂ ਤੋਂ ਹੋਈ ਬੇਇੱਜ਼ਤੀ ਇਨਸਾਨ ਨੂੰ ਛੇਤੀ ਹਜ਼ਮ ਨਹੀਂ ਹੁੰਦੀ। ਹੱਥ ਛੋਟੇ ਹੋਣ ਤਾਂ ਕੋਈ ਗੱਲ ਨਹੀਂ, ਹਿੰਮਤ ਵੱਡੀ ਹੋਣੀ ਚਾਹੀਦੀ ਹੈ। ਮਾਂ-ਬਾਪ ਤੋਂ ਵੱਧ ਵਫਾਦਾਰ ਕੋਈ ਨਹੀਂ ਹੁੰਦਾ।
ਹਮਸਫਰ ਐਸਾ ਚੁਣੋ ਜੋ ਹੱਥ ਫੜ ਕੇ ਖੁਦਾ ਤੱਕ ਲੈ ਜਾਵੇ। ਇੱਕ ਅਮੀਰੀ ਹੈ ਜੋ ਮਹਿਲਾਂ ਵਿੱਚ ਵੀ ਉਦਾਸ ਬੈਠੀ ਹੈ ਤੇ ਗਰੀਬੀ ਸੜਕਾਂ ਤੇ ਵੀ ਹੱਸਦੀ ਫਿਰਦੀ ਹੈ। ਜਦੋਂ ਸਭ ਕੁਝ ਗੁਆ ਲਓਗੇ, ਆਪਣੇ ਆਪ ਨੂੰ ਪਾ ਲਓਗੇ। ਜੇ ਰਾਹ ਜਾਂਦੇ ਹਰ ਇੱਕ ਨਾਲ ਹੀ ਦਿਲ ਲਗਾ ਬੈਠੋਗੇ ਤਾਂ ਰਾਹਾਂ ਵਿੱਚ ਹੀ ਰੁਲ ਜਾਓਗੇ। ਲੋਕਾਂ ਦੇ ਕੰਮ ਆਉਂਦੇ ਰਿਹਾ ਕਰੋ। ਕੁਦਰਤ ਦਾ ਇੱਕੋ ਨਿਜ਼ਮ ਹੈ, ਜੇ ਖੂਹ ਗਿੜਦਾ ਰਹੇ ਤਾਂ ਕਦੇ ਸੁੱਕਦਾ ਨਹੀਂ। ਅਸਲ ਚਿਰਾਗ ਤਾਂ ਉਹ ਹੁੰਦੇ ਨੇ ਜੋ ਝੱਖੜਾਂ ਵਿੱਚ ਵੀ ਜਗਮਗਾਉਂਦੇ ਨੇ। ਸੋ ਦੋਸਤੋ, ਹਮੇਸ਼ਾ ਯਾਦ ਰੱਖੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।